ਧੂਰੀ ਸ਼ਹਿਰ ਦੇ ਬਾਜ਼ਾਰਾਂ ਵਿੱਚ ਟ੍ਰੈਫਿਕ ਦੇ ਸਮੱਸਿਆ ਦੇ ਹੱਲ ਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਧੂਰੀ ਦੇ ਬਾਜ਼ਾਰ ਵਿੱਚ ਬਣੀ ਸੰਗਰੂਰ ਵਾਲੀ ਕੋਠੀ ਦਾ ਦੌਰਾ ਕੀਤਾ ਗਿਆ। ਇਸ ਮੌਕੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ, ਐਸਡੀਐਮ ਧੂਰੀ ਅਤੇ ਨਗਰ ਕੌਂਸਲ ਦੇ ਕਰਮਚਾਰੀ ਹਾਜ਼ਰ ਰਹੇ। ਇਸ ਮੌਕੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਉਹਨਾਂ ਦੇ ਅੱਜ ਦੌਰੇ ਦਾ ਮੁੱਖ ਮਕਸਦ ਸੰਗਰੂਰ ਵਾਲੀ ਕੋਠੀ ਵਿੱਚ ਪਈ ਜਗ੍ਹਾ ਨੂੰ ਪਾਰਕਿੰਗ ਦੇ ਤੌਰ ਤੇ ਵਰਤਣ ਲਈ ਦੇਖਣਾ ਹੈ। ਉਹਨਾਂ ਕਿਹਾ ਕਿ ਸ਼ਹਿਰ ਵਿੱਚ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਹੈ, ਜਿਸ ਦੇ ਹੱਲ ਦੇ ਲਈ ਇਸ ਜਗ੍ਹਾ ਨੂੰ ਵਿਚਾਰ ਅਧੀਨ ਰੱਖਿਆ ਗਿਆ ਹੈ ਅਤੇ ਜਲਦ ਹੀ ਸਰਕਾਰ ਵੱਲੋਂ ਇਸ ਜਗ੍ਹਾ ਤੇ ਕੋਈ ਪਾਰਕਿੰਗ ਬਣਾਉਣ ਦਾ ਫੈਸਲਾ ਲਿਆ ਜਾਣਾ ਹੈ, ਜਿਸ ਦੇ ਲਈ ਉਹ ਅੱਜ ਇਹ ਜਗ੍ਹਾ ਦਾ ਦੌਰਾ ਕਰਨ ਆਏ ਹਨ।
ਜੀ, ਅੱਜ ਅਸੀਂ ਸੰਗਰੂਰ ਵਾਲੀ ਕੋਠੀ ਦੀ ਥਾਂ ਤੇ ਖੜੇ ਹੈਗੇ। ਇੱਥੇ ਜਿਹੜਾ ਹੈਗਾ ਸਰਕਾਰ ਵੱਲੋਂ ਇੱਕ ਪ੍ਰਪੋਜ਼ਲ ਇਸ ਵੇਲੇ ਜਿਹੜਾ ਹੈਗਾ ਵਿਚਾਰ ਅਧੀਨ ਹੈ ਕਿ ਇੱਥੇ ਇੱਕ ਕਮਰਸ਼ੀਅਲ ਕੰਪਲੈਕਸ ਦੇ ਨਾਲ ਜਿਹੜੀ ਸ਼ਹਿਰ ਦੇ ਵਿੱਚ ਪਾਰਕਿੰਗ ਦੀ ਸਮੱਸਿਆ ਹੈ, ਉਹਨੂੰ ਨਜਿੱਠਣ ਵਾਸਤੇ ਅੱਜ ਇੱਥੇ ਅਸੀਂ ਦੌਰਾ ਕੀਤਾ ਹੈ ਤੇ ਸਾਰੇ ਵਸਨੀਕ ਵੀ ਨੇ, ਪੀਡੀਏ ਦੇ ਚੀਫ ਐਡਮਿਨਿਸਟ੍ਰੇਟਰ ਵੀ ਨੇ, ਐਸਡੀਐਮ ਸਾਹਿਬ ਵੀ ਨੇ ਔਰ ਸਾਰੇ ਜਿਹੜਾ ਪ੍ਰਸ਼ਾਸਨ ਹੈ ਉਹ ਸਾਰਾ ਇੱਥੇ ਮੌਜੂਦ ਹੈ ਕਿ ਕਿਸ ਤਰ੍ਹਾਂ ਦੀ ਇੱਕ ਫਿਜ਼ੀਬਿਲਿਟੀ ਆਪਾਂ ਬਣਾ ਸਕਦੇ ਹਾਂ ਜਿਸ ਕਰਕੇ ਇੱਥੇ ਪਾਰਕਿੰਗ ਲੱਗਣੀ ਸ਼ੁਰੂ ਹੋ ਜਾਣ, ਤਾਂ ਜੋ ਟ੍ਰੈਫਿਕ ਦੀ ਜਿਹੜੀ ਸਮੱਸਿਆ ਹੈਗੀ, ਪਾਰਕਿੰਗ ਦੀ ਸਮੱਸਿਆ ਹੈ ਲੋਕਾਂ ਦੇ ਬਾਜ਼ਾਰ ਦੇ ਵਿੱਚ, ਉਹਨੂੰ ਆਪਾਂ ਖਤਮ ਕਰ ਸਕੀਏ।
ਕੋਈ ਸਰਕਾਰੀ ਦਫ਼ਤਰ ਦੀ ਪ੍ਰਪੋਜ਼ਲ ਵੀ ਹੈ ਇੱਥੇ?
ਜੀ ਬਿਲਕੁਲ, ਜਿਹੜਾ ਹੈਗਾ ਆਪਣੇ ਇੱਕ ਮਿਨੀ ਸੈਕਟਰੀਏਟ ਤੇ ਇੱਕ ਜਿਹੜਾ ਬਿਲਡਿੰਗ ਕੰਪਲੈਕਸ ਹੈ, ਇਸ ਦੀ ਤਿਆਰੀ ਦੇ ਤਹਿਤ ਅਸੀਂ ਜਿਹੜੀ ਹੈਗੀ ਦੋ ਚਾਰ ਥਾਵਾਂ ਅਸੀਂ ਦੇਖ ਰਹੇ ਹਾਂ। ਐਸਡੀਐਮ ਕੰਪਲੈਕਸ ਦੇ ਵਿੱਚ ਵੀ ਆਲਰੇਡੀ ਕਾਫੀ ਥਾਂ ਹੈਗੀ। ਆਪਾਂ ਸਾਰੀ ਪ੍ਰਪੋਜ਼ਲ ਜਿਹੜੀ ਹੈਗੀ ਇਸ ਵੇਲੇ ਫਿਜ਼ੀਬਿਲਿਟੀ ਕਰ ਰਹੇ ਹਾਂ, ਜਿੱਥੇ ਬੈਸਟ ਫਿਜ਼ੀਬਲ ਹੋਏਗਾ ਆਪਾਂ ਉੱਥੇ ਕਰਾਂਗੇ।
ਸਰ, ਇੱਕ ਧੂਰੀ ਨਗਰ ਕੌਂਸਲ ਦੇ ਪਾਰਕ ਵਿੱਚ ਇੱਕ ਸਫੈਦ ਹਾਥੀ ਬਣੀ ਟੈਂਕੀ ਖੜੀ ਹੈ। ਆਪਣੀ ਇਸ ਵਿਸ਼ੇ ਦੇ ਪਹਿਲਾਂ ਵੀ ਕਈ ਸਾਲ ਡੇਢ ਸਾਲ ਪਹਿਲਾਂ ਗੱਲ ਹੋਈ ਸੀ।
ਜੀ, ਜਿਹੜੀ ਉਹ ਟੰਕੀ ਵਾਲੀ ਗੱਲ ਹੈ, ਉਹ ਜਿਹੜਾ ਤੁਸੀਂ ਕਿਹਾ ਹੈਗਾ, ਉਹਦੀ ਅਸੀਂ ਫਿਜ਼ੀਬਿਲਿਟੀ ਵਾਸਤੇ ਜਿਹੜੀ ਹੈਗੀ ਵਾਟਰ ਸਪਲਾਈ ਸੈਨੀਟੇਸ਼ਨ ਨੂੰ ਲਿਖਿਆ ਹੋਇਆ ਹੈ ਔਰ ਅਸੀਂ ਇਹਦੇ ਤੇ ਜਿਹੜੀ ਹੈ ਕਾਰਵਾਈ ਕਰਵਾਵਾਂਗੇ।
ਸਰ, ਇੱਕ ਧੂਰੀ ਜਿਹੜਾ ਓਵਰਬ੍ਰਿਜ ਬਣਿਆ ਹੈ ਜੀ, ਉੱਪਰੋਂ ਮਤਲਬ ਕਿ ਜਿੱਥੇ ਟ੍ਰੇਨ ਨਿਕਲਦੀ ਹੈ, ਉਥੋਂ ਕਈ ਜਗ੍ਹਾ ਤੇ ਟੁੱਟ ਚੁੱਕਿਆ, ਕਦੇ ਵੀ ਵੱਡਾ ਹਾਦਸਾ ਹੋ ਸਕਦਾ। ਜਿਹੜੀਆਂ ਲਾਈਨਾਂ ਨੇ ਉਹ ਤਾਰਾਂ ਬਾਹਰ ਨਿਕਲਣੀ ਸਟਾਰਟ ਹੋ ਚੁੱਕੀਆਂ।
ਮੈਂ ਚੈੱਕ ਕਰਵਾਇਆ ਜੀ।
ਉਹ ਥਰਮਲ ਐਕਸਪੈਂਸ਼ਨ।
ਥਰਮਲ ਐਕਸਪੈਂਸ਼ਨ ਹੈ ਤੇ ਗਰਮੀਆਂ ਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ, ਵੈਸੇ ਤਾਂ ਥਰਮਲ ਐਕਸਪੈਂਸ਼ਨ ਨਾਮ ਦਾ ਹੁੰਦਾ ਹੈ।
ਨਹੀਂ ਸਰ, ਪਹਿਲਾਂ ਵੀ ਇਹ ਸਾਲ ਕੁ ਹੋ ਗਿਆ ਇਹਨਾਂ ਨੂੰ ਹਾਦਸਾ।
ਕੋਈ ਇਸ਼ੂ ਨਹੀਂ ਹੈ, will get it checked, will get it checked, not.